ਇਸ ਵਕਤ ਦੀ ਜੋ ਵੱਡੀ ਬ੍ਰੇਕਿੰਗ ਨਿਊਜ਼, ਵੱਡੀ ਅਪਡੇਟ ਤੁਹਾਡੇ ਸਾਹਮਣੇ ਅਸੀਂ ਦਿਖਾ ਰਹੇ ਹਾਂ ਮਹਿਤਪੁਰ ਤੋਂ ਆ, ਕਿਉਂਕਿ ਸ਼ਾਹਕੋਟ ਦੇ ਵਿੱਚ ਅੱਜ ਸੀਐਮ ਭਗਵੰਤ ਮਾਨ ਨੇ ਆਉਣਾ ਸੀ, ਪਰ ਉਸ ਤੋਂ ਪਹਿਲਾਂ ਆਮ ਲੋਕਤੰਤਰ ਜੋ ਲੋਕਾਂ ਦੀ ਕਿਹਾ ਜਾਂਦਾ ਇੱਕ ਸਰਕਾਰ ਹੈ, ਉਸ ਦਾ ਇੱਕ ਵੱਡਾ ਰੂਪ ਦੇਖਣ ਨੂੰ ਮਿਲ ਰਿਹਾ ਕਿ ਇਹਦੇ ਵਿੱਚ ਆਂਗਣਵਾੜੀ ਕੁਝ ਵਰਕਰਾਂ ਨੇ ਕਹਿ ਸਕਦੇ ਹਾਂ ਕਿ ਸਰਕਾਰ ਦਾ ਰੋਸ ਕਰਨਾ ਸ਼ੁਰੂ ਕਰ ਚੁੱਕਿਆ। ਇਸ ਤੋਂ ਪਹਿਲਾਂ ਕਿ ਇੱਕ ਸਕੂਲ ਦੇ ਵਿੱਚ ਇਹਨਾਂ ਨੂੰ ਨਜ਼ਰਅੰਦਾਜ਼ ਕੀਤਾ ਗਿਆ। ਜਦੋਂ ਇਹ ਕਾਫਲਾ ਅੱਗੇ ਸ਼ਾਹਕੋਟ ਦੇ ਵਿੱਚ ਜਾਣਾ ਚਾਹੁੰਦਾ ਸੀ ਤਾਂ ਉਹਨੂੰ ਰੋਕਿਆ ਗਿਆ, ਪਰ ਹੁਣ ਮਹਿਤਪੁਰ ਦੇ ਵਿੱਚ ਪ੍ਰੋਟੈਸਟ ਲਗਾਤਾਰ ਜਾਰੀ ਹੈ, ਜੋ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ। ਤਾਂ ਇਹ ਤਸਵੀਰਾਂ ਨੇ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਇਹ ਕਿਹੜੀ ਯੂਨੀਅਨ ਦੇ ਵਰਕਰ ਆ ਜੋ ਇੱਥੇ?
ਹਾਂਜੀ।
ਇਹ ਕਿਹੜੀ ਯੂਨੀਅਨ ਦੇ ਵਰਕਰ ਆ ਜੋ ਰੋਸ ਕਰ ਰਹੇ?
ਇਹ ਆਂਗਣਵਾੜੀ ਯੂਨੀਅਨ ਦੇ ਵਰਕਰ ਆ ਜੀ। ਸਿੰਪਲੀ ਆਪਣੀਆਂ ਮੰਗਾਂ ਦੇ ਪ੍ਰਤੀ ਇਹ ਮੀਟਿੰਗ ਕਰ ਰਹੇ ਸੀਗੇ, ਜਿੱਥੋਂ ਤੱਕ ਮੈਨੂੰ ਪਤਾ ਲੱਗਿਆ।
ਸਰ, ਜੇ ਸਿੱਧੇ ਸ਼ਬਦਾਂ 'ਚ ਕਿਹਾ ਜਾਵੇ ਕਿ ਲੋਕਤੰਤਰ ਦਾ ਘਾਣ ਹੋਇਆ ਇੱਥੇ ਅੱਜ।
ਬਿਲਕੁਲ ਜੀ, ਇਹ ਸੱਚੀ ਗੱਲ ਆ ਔਰ ਪੁਲਿਸ ਪ੍ਰਸ਼ਾਸਨ ਦੀ ਤਾਨਾਸ਼ਾਹੀ ਆ। ਬਿਨਾਂ ਵਜ੍ਹਾ ਉਹਨਾਂ ਨੂੰ 3 ਘੰਟੇ ਡੱਕ ਛੱਡਿਆ ਅੰਦਰ ਵੀ ਇਹ ਕਿੱਥੋਂ।
ਜੀ ਕਹਿੰਦੇ ਕਿ ਸਰ, ਮੀਡੀਆ ਪਹੁੰਚਣ ਤੋਂ ਪਹਿਲਾਂ ਤਕਰੀਬਨ 2-3 ਘੰਟੇ ਉੱਥੇ ਸਕੂਲ ਦੇ ਵਿੱਚ ਹੀ ਡੱਕਿਆ ਗਿਆ।
ਹਾਂਜੀ, ਉੱਥੇ ਹੀ ਉਹਨਾਂ ਨੂੰ ਡੱਕੀ ਰੱਖਿਆ ਅੰਦਰ ਹੀ। ਫਿਰ ਨੇੜੇ ਤੇੜੇ ਦੀਆਂ ਜਥੇਬੰਦੀਆਂ, ਪੋਲੀਟੀਕਲ ਪਾਰਟੀਆਂ ਵੀ ਜਾਂ ਹੋਰ ਵੀ ਇਹਨਾਂ ਦੀ ਜਥੇਬੰਦੀਆਂ, ਉਹ ਸਾਰੇ ਆਣ ਕੇ ਉਹਨਾਂ ਨੇ ਅੰਡਰ ਪ੍ਰੈਸ਼ਰ ਫਿਰ ਗੇਟ ਖੁਲਾਇਆ ਤੇ ਫਿਰ ਇਹਨਾਂ ਨੂੰ ਬਾਹਰ ਆਉਣ ਦਾ ਮੌਕਾ ਮਿਲਿਆ। ਹੁਣ ਅਸੀਂ
ਹੁਣ ਪ੍ਰੋਗਰਾਮ ਕੀ ਹੈ ਜੀ?
ਪ੍ਰੋਗਰਾਮ ਇਹ ਜਥੇਬੰਦੀ ਦਾ ਇਹ ਆ ਵੀ ਪ੍ਰਸ਼ਾਸਨ ਦੱਸੇ ਵੀ ਕਿਹਨਾਂ ਕਾਰਨਾਂ ਕਰਕੇ ਸਾਨੂੰ ਰੋਕਿਆ ਗਿਆ।
ਲੋਕਤੰਤਰ ਲੋਕਾਂ ਦੀ ਸਰਕਾਰ ਹੈ, ਪਰ ਲੋਕਤੰਤਰ ਕਿੱਧਰ ਨੂੰ ਜਾ ਰਿਹਾ ਹੈ? ਕਿ ਆਮ ਲੋਕਾਂ ਦੀ ਸੁਣਵਾਈ ਹੁੰਦੀ ਹੈ? ਕਿ ਸ੍ਰੀ ਭਗਵੰਤ ਮਾਨ ਕਿੱਥੇ ਜਾਂਦੇ ਆ? ਆਪਣੀ ਪਾਰਟੀ ਨੂੰ ਤਾਂ ਦੱਸਦੇ ਹੋਣਗੇ, ਕਿਉਂਕਿ ਉਹਨਾਂ ਤੋਂ ਸ਼ੁਰੂ ਹੁੰਦੀ ਹੈ। ਅਰਵਿੰਦ ਕੇਜਰੀਵਾਲ ਨੂੰ ਉਹ ਦੱਸ ਸਕਦੇ ਆ ਕਿ ਅਸੀਂ ਕਿਤੇ ਜਾ ਰਹੇ ਹਾਂ, ਪਰ ਹੁਣ ਤੋਂ ਵੀ ਜੇਲ੍ਹ ਦੇ ਵਿੱਚ ਹੈ। ਪਰ ਆਮ ਲੋਕ ਕਿਹਨੂੰ ਦੱਸਣ? ਉਹ ਸੀਐਮ ਭਗਵੰਤ ਮਾਨ ਜਿਹੜਾ ਕਹਿੰਦਾ ਸੀ ਕਦੇ ਧਰਨੇ ਨਹੀਂ ਲੱਗਣੇ, ਕਦੇ ਰੋਸ ਮੁਜ਼ਾਹਰੇ ਨਹੀਂ ਹੋਣੇ, ਮੈਂ ਤਾਂ ਤੁਹਾਡਾ ਆਪਣਾ, ਪਰ ਆਪਣਾ ਹੀ ਆਪਣਿਆਂ ਤੇ ਅਤਿਆਚਾਰ ਕਰ ਰਿਹਾ। ਸਿੱਧੀਆਂ LIVE ਤਸਵੀਰਾਂ NNR NEWS ਤੇ ਸਿੱਧੀਆਂ ਤਸਵੀਰਾਂ, LIVE ਤਸਵੀਰਾਂ ਅਸੀਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਇਹ ਮਹਿਤਪੁਰ ਦੀਆਂ ਤਸਵੀਰਾਂ ਨੇ, ਤਾਂ ਇਹ ਤੁਸੀਂ ਦੇਖ ਸਕਦੇ ਹੋ। ਤਾਂ ਇਸ ਤੋਂ ਪਹਿਲਾਂ ਤਾਂ ਜੋ ਕੁਝ ਭੈਣਾਂ ਵਜੇ ਮਹਿਲਾਵਾਂ ਨੇ। ਹਾਂਜੀ ਭੈਣ ਜੀ, ਤੁਸੀਂ ਅੱਜ ਸ਼ਾਹਕੋਟ ਭਗਵੰਤ ਮਾਨ ਦੀ ਰੈਲੀ ਜਾ ਰਹੇ ਸੀਗੇ ਜੀ?
ਨਹੀਂ ਜੀ, ਅਸੀਂ ਸਕੂਲ 'ਚ ਮੀਟਿੰਗ ਸੀਗੀ।
ਸਕੂਲ 'ਚ ਮੀਟਿੰਗ ਸੀਗੀ? ਹਾਂਜੀ,
ਹਾਂਜੀ, ਇਹ ਸਾਨੂੰ ਕਹਿ ਰਹੇ ਆ ਕਿ ਤੁਸੀਂ ਆਪਣਾ ਉਹ ਹਾਂਜੀ ਜੀ, ਮੀਟਿੰਗ ਦਾ ਪਰਚਾ ਵੀ ਦਿਖਾਇਆ, ਪਰ ਇਹ ਮੰਨ ਨਹੀਂ ਰਹੇ ਕਿ ਮੀਟਿੰਗ ਕੀਤੀ ਆ।
ਇਹ ਕਹਿੰਦੇ ਸੀ ਮੀਟਿੰਗ ਨਾ ਕਰੋ। ਠੀਕ ਹੈ ਜੀ। ਤੁਸੀਂ ਸੀਐਮ ਭਗਵੰਤ ਮਾਨ ਦੇ ਕੋਈ ਪ੍ਰੋਟੈਸਟ ਰੋਸ ਕਰਨਾ ਸੀ, ਅੱਜ ਇੱਥੇ ਵੀ ਕਰ ਰਹੇ ਹੋ ਕਿ ਆਂਗਣਵਾੜੀ ਤੁਸੀਂ?
ਨਹੀਂ, ਇਦਾਂ ਦਾ ਕੁਛ ਨਹੀਂ ਸੀ।
ਹਾਂਜੀ,
ਸਕੂਲ ਵਾਲੀ ਸੀ ਮੀਟਿੰਗ
ਭਾਜੀ, ਅਸੀਂ ਸਾਡਾ ਕੋਈ ਰੋਸ ਕਰਨ ਦਾ ਮਾਮਲਾ ਨਹੀਂ ਸੀ।
ਸਾਡੀ ਮੰਥਲੀ ਮੀਟਿੰਗ ਖੁਰਮਪੁਰ ਸ਼ਾਹਪੁਰ ਹੈੱਡਕੁਆਟਰ ਵਿੱਚ ਹੁੰਦੀ ਆ।
ਮੀਟਿੰਗਾਂ ਤੁਸੀਂ ਕਰਨੀਆਂ ਸੀਗੀਆਂ,
ਹਾਂਜੀ, ਅਸੀਂ ਉਹ ਮੀਟਿੰਗ ਸਾਡਾ ਪਰਸਨਲ ਮਸਲਾ ਸੀ, ਸਾਡਾ ਸਰਕਾਰ ਦੇ ਨਾਲ ਕੋਈ ਲੈਣਾ ਦੇਣਾ।
ਪਰ ਇਹ ਮਸਲੇ ਨੂੰ ਦੂਜੇ ਪਾਸੇ ਜੋੜ ਦਿੱਤਾ ਗਿਆ,
ਹਾਂਜੀ, ਜਦੋਂ ਅਸੀਂ ਅੰਦਰ ਮੀਟਿੰਗ ਕਰਕੇ ਵਾਪਸ 12 ਵਜੇ ਵਾਪਸ ਜਾਣ ਲੱਗੇ, ਸਾਨੂੰ ਉੱਥੇ ਰੋਕ ਲਿਆ ਗਿਆ। ਸਾਨੂੰ ਇਹ ਕਾਰਨ ਦੱਸਿਆ ਜਾਵੇ ਸਾਨੂੰ ਕਿਉਂ ਅੰਦਰ ਬੰਦ ਕੀਤਾ ਗਿਆ ਆ।
ਅੰਦਰ ਬੰਦ ਕੀਤਾ ਗਿਆ, ਬੰਦ ਰੱਖਿਆ ਗਿਆ।
ਹਾਂਜੀ, ਅਸੀਂ ਇਹ ਪੁੱਛਣਾ, ਦੋਨੇ ਗੇਟ ਬੰਦ ਕਰ ਦਿੱਤੇ ਗਏ।
ਆ ਬੰਦ ਕਰੋ, ਮੈਡਮ ਬੋਲਦੇ ਪਏ।
ਅਸੀਂ ਇਹ ਪੁੱਛਦੇ ਵੀ ਸਾਨੂੰ ਬੰਦ ਕਿਉਂ ਕੀਤਾ ਗਿਆ? ਸਾਡਾ ਕੀ ਗੱਲ, ਅਸੀਂ ਆਪਣਾ ਪਰਸਨਲ ਮਾਮਲੇ ਤੇ ਵੀ ਅਸੀਂ ਮੀਟਿੰਗ ਨਹੀਂ ਚਾਰ ਭੈਣਾਂ ਇਕੱਠੀਆਂ ਹੋ ਕੇ ਕਰ ਸਕਦੀਆਂ? ਇਹ ਤੇ ਵੀ ਗੁਨਾਹ ਆ।
ਤਾਂ ਕਹਿੰਦੇ ਕਿ ਅਸੀਂ ਮੀਟਿੰਗ ਕਰ ਰਹੇ ਸੀ, ਜੋ ਪੁਖਤਾ ਜਾਣਕਾਰੀ ਮਿਲੀ ਹੈ, ਅਸੀਂ ਆਪਣੀ ਮੀਟਿੰਗ ਕਰ ਰਹੇ ਸੀ, ਪਰ ਮੀਟਿੰਗ ਤੋਂ ਵੀ ਰੋਕਿਆ ਗਿਆ। ਕਹਿੰਦੇ ਕਿ ਅੱਜ ਡਰ ਸੀ, ਸ਼ੱਕ ਸੀ, ਉਹ ਭੈ ਸੀ ਕਿਤੇ ਰੈਲੀ ਦੇ ਵਿੱਚ ਨਾ ਪਹੁੰਚ ਜਾਣ ਜਿੱਥੇ ਕਿ ਸੀਐਮ ਭਗਵੰਤ ਮਾਨ ਆ ਰਿਹਾ। ਤੇ ਸਿੱਧੀਆਂ LIVE ਤਸਵੀਰਾਂ ਤੁਹਾਡੇ ਤੱਕ ਅਸੀਂ ਪਹੁੰਚਾ ਰਹੇ ਹਾਂ।
ਪੰਜਾਬ ਸਰਕਾਰ ਮੁਰਦਾਬਾਦ,
ਤਾਂ ਇਸ ਤੋਂ ਬਾਅਦ ਅੱਗੇ ਹਰ ਇੱਕ ਜਥੇਬੰਦੀ ਦੇ ਕੁਝ ਹੁੰਦਾ ਤਾਂ ਉਹਦੇ ਪ੍ਰਧਾਨ ਵੀ ਹੁੰਦੇ ਆ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਤਾਂ ਇਸ ਤੋਂ ਅੱਗੇ ਹੋਰ ਮਹਿਲਾਵਾਂ ਵੀ ਸਾਡੇ ਨਾਲ ਨੇ। ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਦੇਖੋ, ਲਗਾਤਾਰ ਤੁਸੀਂ ਵਿਰੋਧ ਕਰ ਰਹੇ ਹੋ, ਇੱਕ ਪਾਸੇ ਸੀਐਮ ਭਗਵੰਤ ਮਾਨ ਦੀ ਰੈਲੀ ਵੀ ਹੈ ਤੇ ਤੁਸੀਂ ਅੱਜ ਪ੍ਰੋਟੈਸਟ ਕਰ ਰਹੇ ਹੋ। ਸਾਰੇ ਮਹਿਲਾਵਾਂ ਭੈਣਾਂ ਇਹ ਵੀ ਕਹਿ ਰਹੀਆਂ ਸੀ ਕਿ ਸਾਨੂੰ ਅੰਦਰ ਕਾਫੀ ਟਾਈਮ ਦੇ ਲਈ ਤਕਰੀਬਨ 2-3 ਘੰਟੇ ਢੱਕੀ ਰੱਖਿਆ, ਕੀ ਕਹਿਣਾ ਚਾਹੋਗੇ?
ਮੈਂ ਪਰਮਜੀਤ ਕੌਰ, ਆਂਗਣਵਾੜੀ ਮੁਲਾਜ਼ਮ ਯੂਨੀਅਨ C2 ਦੇ ਲੀਡਰ, ਮੈਂ ਬਲਾਕ ਪ੍ਰਧਾਨ, ਜ਼ਿਲ੍ਹਾ ਕੈਸ਼ੀਅਰ। ਅਸੀਂ ਆਪਣੀ ਜਿਹੜੀ ਆ ਹਰ ਮਹੀਨੇ ਇਸ ਸ਼ਾਹਪੁਰ ਦੇ ਸਕੂਲ 'ਚ ਤੇ ਖੁਰਮਪੁਰ ਦੇ ਸਕੂਲ 'ਚ ਮੀਟਿੰਗ ਕਰਦੇ ਆ, ਆਪਣੇ ਜਾਣੀ ਕਿ ਐਮਪੀਆਰ ਦੀ ਰਿਪੋਰਟ ਜਾਂ ਕੋਈ ਸਾਡਾ ਕੋਈ ਮਸਲਾ ਹੋਵੇ ਉਹਦੇ ਸੰਬੰਧ 'ਚ। ਅੱਜ ਜਿਹੜੀ ਮੀਟਿੰਗ ਸੀਗੀ ਉਹ ਸਾਡੀਆਂ ਆਪਣੀਆਂ ਹੀ ਮੰਗਾਂ ਨੂੰ ਲੈ ਕੇ ਆਪਣੇ ਹੀ ਡਿਪਾਰਟਮੈਂਟ ਤੇ ਆ ਵੀ ਅਸੀਂ ਇੱਕ ਸਵੈ ਘੋਸ਼ਣਾ ਲਿਖਿਆ ਸੀ ਜਿਹਦੇ ਉੱਤੇ ਸਾਰੀਆਂ ਵਰਕਰਾਂ ਦੇ ਸਾਈਨ ਕਰਾਉਣੇ ਸੀ ਤੇ ਅਸੀਂ ਆਪਣੇ ਜਿਹੜੇ ਡਾਇਰੈਕਟੋਰੇਟ ਨੂੰ ਜਾ ਕੇ ਮੋਹਰੇ ਰੱਖਣੇ ਸੀ। ਉਹ ਸਾਡੀਆਂ ਮੰਗਾਂ ਸੀ ਕਿ ਪੋਸ਼ਣ ਟਰੈਕਰ ਤੇ ਸਾਡੇ ਤੋਂ ਕੰਮ ਕਰਵਾਇਆ ਜਾਂਦਾ ਆਨਲਾਈਨ ਫੋਨਾਂ ਤੇ, ਤੇ ਉਹਦੇ ਬਾਰੇ ਸਾਨੂੰ ਕੋਈ ਖਰਚਾ ਨਹੀਂ ਦੇ ਰਹੀ ਸਰਕਾਰ ਸਾਨੂੰ।
ਕੋਈ ਕਿਤੇ ਨਾ ਕਿਤੇ ਸਰਕਾਰ ਨੂੰ ਅੱਜ ਕੋਈ ਡਰ ਵੀ ਸੀ ਕਿਤੇ ਕਿ ਸਾਡੀ ਰੈਲੀ 'ਚ ਨਾ ਪਹੁੰਚ ਜਾਣ ਜਾਂ ਕੁਛ ਨਾ ਹੋ ਜੇ।
ਮੈਂ ਤੁਹਾਨੂੰ ਉਹੀ ਕਹਿੰਨੀ ਆ ਕਿ ਅਸੀਂ ਤਾਂ ਸਿਰਫ ਆਪਣੀਆਂ ਮੀਟਿੰਗਾਂ ਕਰਨਾ ਹੈ। ਸਾਡੇ ਲਈ ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿ ਰਹੀ ਆ ਕਿ ਸਾਡੇ ਲਈ ਸੀਐਮ ਸਾਹਿਬ ਜਿਹੜੇ ਆਮ ਬੰਦੇ ਹੋ ਚੁੱਕੇ ਆ, ਸਾਨੂੰ ਕੋਈ ਨਹੀਂ, ਸਾਨੂੰ ਵੀ ਪਤਾ ਚੋਣ ਜਾਬਤਾ ਲੱਗਾ, ਇਹਨਾਂ ਨਾਲ ਲੜਨ ਦਾ ਸਾਡਾ ਕੋਈ ਫਾਇਦਾ ਨਹੀਂ ਹੈਗਾ। ਅਸੀਂ ਬਹੁਤ ਵਾਰੀ ਮੰਗ ਪੱਤਰ ਦੇ ਹਟੇ। ਅੱਜ ਤਾਂ ਸਿਰਫ ਅਸੀਂ ਆਪਣੀ ਹੀ ਮੰਗ ਨੂੰ ਲੈ ਕੇ ਇਕੱਠੇ ਹੋਏ ਸੀ, ਜਿਹੜੇ ਅਸੀਂ ਸਵੈ ਘੋਸ਼ਣਾ ਦੇ ਸਾਈਨ ਕਰਾਉਣੇ ਸੀ। ਅਸੀਂ ਆਪਣੀ ਮੀਟਿੰਗ ਨੂੰ ਖਤਮ ਕਰਕੇ ਨਕੋਦਰ ਤੋਂ ਸਵੇਰ ਦੇ ਫੋਨ ਆਉਣ ਡਏ ਹੋਏ ਆ ਕਿ ਤੁਹਾਡਾ ਕੋਈ ਪ੍ਰੋਗਰਾਮ ਸੀਗਾ। ਸਰ, ਸਾਡਾ ਕੋਈ ਪ੍ਰੋਗਰਾਮ ਨਹੀਂ ਹੈਗਾ, ਅਸੀਂ ਕੁਛ ਨਹੀਂ ਕਰ ਰਹੇ, ਅਸੀਂ ਸਾਡੀ ਆਪਣੀ ਮੀਟਿੰਗ ਹੈ ਸਰ, ਕੋਈ ਪ੍ਰੋਗਰਾਮ ਨਹੀਂ। ਅਸੀਂ ਇਹਨਾਂ ਨੂੰ ਬਾਰ-ਬਾਰ ਫੋਨ ਤੇ ਫੋਨ ਵੀ ਮੈਨੂੰ ਆਏ। ਇਹਨਾਂ ਨੇ ਮਹਿਤਪੁਰ ਦੀ ਜਿਹੜੀ SHO ਆ ਉਹਨੂੰ ਸਾਡੇ ਕੋਲ ਭੇਜਤਾ ਸੀ, ਉਹਨਾਂ ਨੂੰ ਵੀ ਆਪਣਾ ਦੱਸਿਆ, ਸਾਈਨ ਕੀਤੇ ਹੋਏ ਦਿਖਾਲੇ ਵੀ ਮੈਡਮ ਸਾਡੀ ਆਪ ਵੀ ਅਸੀਂ ਇਸੇ ਕਰਕੇ ਅਸੀਂ ਕੋਈ ਕਿਤੇ ਰੈਲੀ ਧਰਨਾ ਨਹੀਂ ਕਰ ਰਹੇ ਹੈਗੇ, ਸਾਨੂੰ ਨਹੀਂ ਪਤਾ।
ਆਪਸੀ ਮੀਟਿੰਗ ਸੀ ਤੁਹਾਡੀ ਕੋਈ?
ਹਾਂਜੀ, ਸਾਡੀ ਆਪ ਸੀ।
ਪਰ ਦੂਜੀ ਗੱਲ ਇੱਕ ਹੋਰ ਹੈ ਕਿ ਤੁਸੀਂ ਇੱਕ ਸਵਾਲ ਵੱਡਾ ਬਣਦਾ ਕਿ ਤੁਸੀਂ ਸੀਐਮ ਭਗਵੰਤ ਮਾਨ ਕਹਿੰਦੇ ਕਿ ਬਹੁਤ ਸਾਰੇ ਮੁਲਾਜ਼ਮ ਪੱਕੇ ਕਰਤੇ ਆ, ਤੁਸੀਂ ਪੱਕੇ ਸਰਕਾਰੀ ਤੌਰ ਤੇ ਹੋ ਚੁੱਕੇ ਹੋ, ਤੁਸੀਂ ਮੁਲਾਜ਼ਮ ਗਿਣਤੀ 'ਚ ਨਹੀਂ ਆਉਂਦੇ।
ਇਹਨਾਂ ਨੇ ਅਸੀਂ ਮੁਲਾਜ਼ਮ ਹੀ ਨਹੀਂ ਭਾਜੀ ਹੈਗੇ, ਅਸੀਂ ਸਕੀਮ ਵਰਕਰ ਆ।
ਤੁਸੀਂ
ਅਸੀਂ ਤਾਂ ਸਾਨੂੰ ਤਾਂ ਮਾਣ ਭੱਤਾ ਦੇ ਰਹੀ ਆ ਸਰਕਾਰ, ਸਾਨੂੰ ਅੱਧਾ ਸੈਂਟ
ਸੀਐਮ ਭਗਵੰਤ ਮਾਨ ਤਾਂ ਕਹਿੰਦੇ ਕਿ ਪੱਕਾ ਕਰਤਾ, ਕਹਿੰਦੇ ਨੋਟੀਫਿਕੇਸ਼ਨ ਵੀ ਜਾਰੀ ਕਰਤਾ ਜੀ,
ਨਹੀਂ। ਸਾਨੂੰ ਜੇ ਪੱਕੇ ਕੀਤਾ ਹੁੰਦਾ ਫਿਰ ਸਾਨੂੰ ਇੱਥੇ ਰੋਡਾਂ ਤੇ ਆਉਣ ਦੀ ਲੋੜ ਕੋਈ ਸਾਨੂੰ ਕੋਈ ਸਾਡੀ ਫੀਡ ਖਰਾਬ ਆਉਣ ਡਈ ਆ ਜਿਹੜੀ ਬੱਚਿਆਂ ਦੇ ਖਾਣ ਯੋਗ ਨਹੀਂ ਹੈਗੀ, ਸਾਡੀ ਡੋਰ ਟੂ ਡੋਰ ਫੀਡ ਨਹੀਂ ਜਾਂਦੀ, ਸਾਨੂੰ ਦੋ ਦੋ ਵਾਰੀ ਫੀਡ ਚੱਕਣੀ ਪੈਂਦੀ।
ਕੋਈ ਨੋਟੀਫਿਕੇਸ਼ਨ ਕੁਛ ਨਹੀਂ ਜਾਰੀ ਹੋਇਆ।
ਉਹਦੇ ਸੰਬੰਧ ਦੇ ਵਿੱਚ ਅਸੀਂ ਅੱਜ ਮੀਟਿੰਗ ਕਰ ਰਹੇ ਹਾਂ। ਇਹ ਸਾਡੀ ਜਿਹੜੀ ਮਹਿਤਪੁਰ ਦੀ ਪੁਲਿਸ ਆ, ਸਾਨੂੰ ਇਹਨਾਂ ਨੂੰ ਅਸੀਂ ਸਪਸ਼ਟੀਕਰਨ ਦਿੱਤਾ। ਸਾਨੂੰ ਜਾਣ ਬੁੱਝ ਕੇ ਇਹਨਾਂ ਨੇ ਸਾਨੂੰ 12 ਵਜੇ ਤੋਂ ਲੈ ਕੇ ਡੱਕਿਆ। ਉਹ ਸਕੂਲ ਦੇ ਵਿੱਚ ਛੋਟੇ ਛੋਟੇ ਬੱਚੇ, ਖੁਰਮਪੁਰ ਦਾ ਸਕੂਲ, ਸ਼ਾਹਪੁਰ ਦਾ ਸਕੂਲ, ਉਹਨਾਂ ਦੇ ਮਾਪੇ ਬਾਹਰ ਗੇਟ ਤੋਂ ਲੈਣ ਆਏ, ਇਹਨਾਂ ਨੇ ਅੰਦਰ ਸਾਨੂੰ ਡੱਕੀ ਰੱਖਿਆ
ਵੀ। ਪ੍ਰੋਗਰਾਮ ਕੀ ਹੈ ਜੀ ਅਗਲਾ, ਕੀ ਪ੍ਰੋਗਰਾਮ?
ਸਾਡਾ ਪ੍ਰੋਗਰਾਮ, ਅਸੀਂ ਪ੍ਰਸ਼ਾਸਨ ਕੋਲ ਜਵਾਬ ਮੰਗਣਾ ਚਾਹੁੰਦੇ ਹਾਂ ਕਿ ਸਾਨੂੰ ਇਸ ਤਰ੍ਹਾਂ ਕਿਉਂ ਨਜ਼ਰਬੰਦ ਕੀਤਾ ਗਿਆ, ਸਾਨੂੰ ਕਾਰਨ ਦੱਸਿਆ ਜਾਵੇ। ਅਸੀਂ ਤੇ ਹਰ ਮਹੀਨੇ ਮੈਂ ਦੋ ਦੋ ਮੀਟਿੰਗਾਂ ਕਰੀਆਂ, ਸਾਨੂੰ ਕਿਤੇ ਵੀ ਆ ਕੇ ਘੇਰ ਲੈਣਗੇ ਇਹ।
ਇੱਕ ਪਾਸੇ ਸੀਐਮ ਭਗਵੰਤ ਮਾਨ ਦੀ ਇੱਕ ਵੱਡੀ ਰੈਲੀ ਹੈ, ਪਰ ਦੂਜੇ ਪਾਸੇ ਕਹਿ ਸਕਦੇ ਕਿ ਰੋਸ ਨਹੀਂ, ਰੋਸ ਨਹੀਂ, ਕਿਉਂਕਿ ਇੱਕ ਮੀਟਿੰਗ ਕਹਿੰਦੇ ਵਰਕਰ ਸੀ, ਮੀਟਿੰਗ ਕਰ ਰਹੇ ਸੀ, ਜਿਨ੍ਹਾਂ ਨੂੰ ਕਿ ਸਰਕਾਰ ਤਾਂ ਪੱਕਾ ਤਾਂ ਕੀ ਮੰਨਣੀ। ਉਹ ਕਹਿੰਦੇ ਕਿ ਸਾਡੇ ਤੁਸੀਂ ਅਜੇ ਅਧਿਕਾਰੀ ਵੀ ਨਹੀਂ ਹੋ, ਕੋਈ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ, ਸਿਰਫ ਮਾਣ ਭੱਤਾ ਕੁਝ ਵਧਾਇਆ ਗਿਆ ਹੈ। ਤਾਂ ਮਹਿਤਪੁਰ ਤੋਂ ਵੱਡੀ ਅਪਡੇਟ ਹੈ, ਵੱਡੀ ਖਬਰ ਹੈ। ਇੱਕ ਪਾਸੇ ਲਗਾਤਾਰ ਸਰਕਾਰ ਰੈਲੀਆਂ ਕਰ ਰਹੀ ਹੈ ਤੇ ਦੂਜੇ ਪਾਸੇ ਕੀ ਹੋ ਰਿਹਾ ਹੈ, ਜ਼ਮੀਨੀ ਹਕੀਕਤ ਕੀ ਹੈ, ਉਹ ਤਸਵੀਰ ਤੁਹਾਡੇ ਸਾਹਮਣੇ ਹੈ। ਤਾਂ ਮੁਰਦਾਬਾਦ ਦੇ ਨਾਅਰੇ ਵੀ ਲੱਗ ਰਹੇ ਨੇ, ਸਾਹਮਣੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਸਰ, ਤੁਸੀਂ ਵੀ ਰੈਲੀ ਇਸ ਕਹਿ ਸਕਦੇ ਕਿ ਸੰਘਰਸ਼ ਦਾ ਅੱਜ ਹਿੱਸਾ ਬਣ ਗਏ ਹੋ।
ਪੁਲਿਸ ਮੁਰਦਾਬਾਦ।
ਇੱਕ ਪਾਸੇ ਸੀਐਮ ਭਗਵੰਤ ਮਾਨ ਇੱਕ ਵੱਡੀ ਰੈਲੀ ਕਰ ਰਿਹਾ, ਉਹ ਕਹਿੰਦਾ ਅਸੀਂ ਤਾਂ ਮੁਲਾਜ਼ਮ ਇੰਨੇ ਕੁ ਪੱਕੇ ਕਰਤੇ, ਗਰੰਟੀਆਂ ਦਿੰਦੇ ਆ। ਕੀ ਲੱਗਦਾ ਗਰੰਟੀ 'ਚ ਇੱਥੇ ਕੋਈ ਕਮੀ ਰਹਿ ਗਈ ਹੈ ਕਿਤੇ?
ਗਰੰਟੀ ਇਦਾਂ ਆ ਵੀ ਇਹ ਜਿਹੜੀ ਮਹਿਤਪੁਰ ਦੀ ਪੁਲਿਸ ਆ, ਇਹਨਾਂ ਨੇ ਸਾਡੀਆਂ ਬੀਬੀਆਂ ਜਿਹੜੀਆਂ ਸਰਕਾਰੀ ਸਕੂਲ ਦੇ ਵਿੱਚ ਇਹ ਕੋਈ ਮੀਟਿੰਗ ਕਰ ਰਹੀਆਂ ਆਂਗਣਵਾੜੀ ਦੀਆਂ ਬੀਬੀਆਂ, ਇਹਨਾਂ ਨੂੰ ਹਾਲੇ ਤੱਕ ਸਰਕਾਰ ਨੇ ਜਿਹੜੀਆਂ ਵਾਅਦੇ ਕੀਤੇ ਸੀ 2 ਸਾਲ ਤੋਂ, ਕੋਈ ਇਹਨਾਂ ਦਾ ਵਾਅਦਾ ਪੂਰਾ ਨਹੀਂ ਹੋਇਆ, ਕੋਈ ਇਹਨਾਂ ਨੂੰ ਸਹੂਲਤ ਨਹੀਂ ਦਿੱਤੀ। ਕੋਈ ਆਪਣੀ ਆਪਣੀ ਮੀਟਿੰਗ ਕਰ ਰਹੀਆਂ ਸੀਗੀਆਂ ਇਹ, ਕੋਈ ਸਰਕਾਰ ਦੇ ਖਿਲਾਫ ਨਹੀਂ ਮੀਟਿੰਗ ਕਰ ਰਹੀਆਂ।
ਸਿਰਫ ਮਾਣ ਭੱਤਾ ਹੀ ਵਧਾਇਆ, ਕੁਛ ਨਹੀਂ
ਪਤਾ ਨਹੀਂ ਕੀ ਇਹਨਾਂ ਨੂੰ ਵਹਿਮ ਪਿਆ, ਇਹਨਾਂ ਨੂੰ ਬੀਬੀਆਂ ਨੂੰ ਨਜ਼ਰਬੰਦ ਕਰ ਦਿੱਤਾ ਸਕੂਲ ਦੇ ਵਿੱਚ। ਸਾਡੇ ਵਾਰਡ ਦੀਆਂ ਬੀਬੀਆਂ ਸੀ, ਸਾਨੂੰ ਫੋਨ ਆਇਆ ਤਾਂ ਅਸੀਂ ਜਾ ਕੇ ਉੱਥੇ ਪ੍ਰਦਰਸ਼ਨ ਕੀਤਾ। ਛੋਟੇ ਛੋਟੇ ਬੱਚੇ, 3 ਸਾਲ 4 ਸਾਲ ਦੇ ਬੱਚੇ, ਉਹ ਪੁਲਿਸ ਨੇ ਡਰਾ ਤੇ ਬੱਚੇ ਸਹਿਮ ਦੇ ਨਾਲ ਰੋ ਰਹੇ ਸੀ ਬੱਚੇ ਜਦੋਂ ਅਸੀਂ ਅੰਦਰੋਂ ਕੱਢੇ ਆ। ਉਹਨਾਂ ਦੀਆਂ ਜਿਹੜੀਆਂ ਮਾਵਾਂ ਬੱਚਿਆਂ ਨੂੰ ਲੈਣ ਆਈਆਂ, ਅੱਧਾ ਘੰਟਾ ਬਾਹਰ ਖੜੀਆਂ ਰਹੀਆਂ। ਬਿਨਾਂ ਮਤਲਬ ਤੋਂ ਅਸੀਂ ਪੁਲਿਸ ਨੂੰ ਪੁੱਛ ਰਹੇ ਆ, ਐਸਐਚਓ ਨੂੰ ਪੁੱਛਿਆ ਕਿ ਸਾਨੂੰ ਇਹਦਾ ਜਵਾਬ ਦਿਓ ਵੀ ਕਿਹੜੀ ਵਾਰਦਾਤ ਹੋਈ ਸੀ, ਕੀ ਕਾਰਨ ਬਣਿਆ ਸੀ, ਕੀ ਕਾਰਨ ਬਣਿਆ ਸੀ ਕਿ ਇਹ ਜਿਹੜੀ ਕਾਰਵਾਈ ਪੁਲਿਸ ਨੇ ਕਿਉਂ ਪਾਈ ਆ, ਕੀ ਰੀਜ਼ਨ ਆ। ਪੁਲਿਸ ਕੋਲ ਇਸ ਚੀਜ਼ ਦਾ ਹਾਲੇ ਤੱਕ ਕੋਈ ਸਪਸ਼ਟੀਕਰਨ, ਕੋਈ ਜਵਾਬ ਦੇ ਨਹੀਂ ਹੋਇਆ। ਔਰ ਇਹ ਪੰਜਾਬ ਸਰਕਾਰ ਨੇ ਜਿਹੜੀ ਮਹਿਤਪੁਰ ਪੁਲਿਸ ਤੋਂ ਸਾਡੀਆਂ ਬੀਬੀਆਂ ਤੇ ਸਾਡੇ ਬੱਚਿਆਂ ਤੇ ਜਿਹੜੀ ਕਾਰਵਾਈ ਕਰਾਈ ਆ, ਉਹਦਾ ਸਾਨੂੰ ਇਨਸਾਫ ਮਿਲਣਾ ਚਾਹੀਦਾ। ਅਸੀਂ ਇੱਕ ਦੋ ਦਿਨਾਂ ਦਾ ਟਾਈਮ ਦਿੰਨੇ ਆ। ਸਾਰੇ ਜਥੇਬੰਦੀਆਂ, ਕਾਮਰੇਡ ਸਾਡੇ ਨਾਲ ਖੜੇ ਆ, ਸਾਰੇ ਬਹੁਜਨ ਸਮਾਜ ਪਾਰਟੀ ਵੱਲੋਂ ਸਾਰੀਆਂ ਬੀਬੀਆਂ ਜਿਹੜੀਆਂ, ਅਸੀਂ ਇਹਨਾਂ ਦੇ ਇਨਸਾਫ ਲਈ ਸੰਘਰਸ਼ ਕਰਾਂਗੇ।
ਪਾਸੇ ਦੇਖੋ ਸਰ, ਜੋ ਸੱਤਾਧਰ ਦੇ ਵਿੱਚ ਪਾਰਟੀ, ਉਹਨਾਂ ਦਾ ਫੋਨ ਵੀ ਆਇਆ, ਕਹਿੰਦੇ ਕਿ ਇੱਕ ਸਿਆਸੀ ਮੁੱਦਾ, ਕਹਿੰਦੇ ਕੋਈ ਇਹਦਾ ਟੀਚਰਾਂ ਵਾਲਾ ਰੌਲਾ ਨਹੀਂ ਹੈ, ਉਸ ਪ੍ਰਤੀ ਕੀ ਕਹਿਣਾ ਚਾਹੋਗੇ?
ਅਸੀਂ ਆ ਬੀਬੀਆਂ ਖੜੀਆਂ, ਇਹਨਾਂ ਨੂੰ ਪੁੱਛੋ ਵੀ ਸਿਆਸਤ ਦਾ ਕੋਈ ਰੌਲਾ ਨਹੀਂ। ਅਸੀਂ ਇਹਨਾਂ ਵਾਸਤੇ ਲੜਾਈ ਲੜਨ ਗਏ ਆ ਵੀ ਸਭ ਤੋਂ ਪਹਿਲਾਂ ਪੁਲਿਸ ਨੇ ਇਹਨਾਂ ਨੂੰ ਅੰਦਰ ਨਜ਼ਰਬੰਦ ਕਿਉਂ ਕੀਤਾ?
ਸਕੂਲ ਦੇ ਵਿੱਚ ਪੁਲਿਸ ਦੀ ਕਾਰਵਾਈ ਦਾ ਕਾਰਨ ਕੀ ਸੀ? ਬੱਚਿਆਂ ਦੇ ਜਿਹੜੀ ਅੰਦਰ ਗੇਟ ਲਾਏ ਹੋਏ ਸੀਗੇ, ਵੀਡੀਓ ਬਣੀਆਂ ਹੋਈਆਂ, ਸਾਰਾ ਕੁਝ ਹੋਣ ਤੋਂ ਪਹਿਲਾਂ ਅਸੀਂ ਵੀਡੀਓ ਬਣਾਈਆਂ, ਗੇਟ ਲੱਗੇ, ਪੁਲਿਸ ਅੰਦਰ ਕਿਉਂ ਗਈ? ਕਿਹੜੀ ਵਾਰਦਾਤ ਹੋਈ ਸੀ ਜਾਂ ਕੀ ਬੀਬੀਆਂ ਨੇ ਆਂਗਨਵਾੜੀ ਨੇ ਕੀ ਗੁਨਾਹ ਕੀਤਾ ਸੀ? ਇਸ ਚੀਜ਼ ਨੂੰ ਵੈਰੀਫਾਈ ਪੱਤਰਕਾਰ ਵੀਰ ਤੁਸੀਂ ਵੀ ਕਰੋ, ਸਰਕਾਰ ਦੇ ਆਲਾ ਅਫਸਰ ਜਿਹੜੇ ਆ, ਪੁਲਿਸ ਦੇ ਵੱਡੇ ਅਫਸਰ ਆਉਣ ਇੱਥੇ, ਐਸਐਸਪੀ ਸਾਹਿਬ ਆਉਣ, ਉਹ ਪੁੱਛਣ ਇਹਨਾਂ ਨੂੰ ਵੀ ਕਿਹੜੀ ਅੰਦਰ ਕੋਈ ਕਾਰਵਾਈ ਜਿਹੜੀ ਸਰਕਾਰ ਖਿਲਾਫ ਜਾਂ ਕਿਹੜੀ ਗਤੀਵਿਧੀ ਚੱਲਣ ਦੀ ਸੀ, ਉਹ ਸਾਹਮਣੇ ਰੱਖੋ ਸਾਡੇ।
ਤਾਂ ਇਹ ਮਹਿਤਪੁਰ ਦੀਆਂ ਤਸਵੀਰਾਂ ਤਾਂ ਸੰਦੀਪ ਅਰੋੜਾ ਜੀ ਅੱਜ ਫੇਰ ਇੱਕ ਵਾਰ ਇੱਥੇ ਡਟੇ ਹੋਇਆ। ਸਰ, ਗਰੰਟੀਆਂ ਸੀ, ਇੱਕ ਪਾਸੇ ਸੀਐਮ ਭਗਵੰਤ ਮਾਨ ਨੇ ਆਉਣਾ ਤੇ ਦੂਜੇ ਪਾਸੇ ਅਜੇ ਤਾਂ ਕੁਝ ਲੋਕ ਤਕਰੀਬਨ 3 ਵਜੇ ਤੇ ਰੈਲੀ ਹੈ ਤੇ ਪਹੁੰਚੇ ਵੀ ਨਹੀਂ ਹੈ, ਤੇ ਉਸ ਤੋਂ ਪਹਿਲਾਂ ਥਾਂ ਥਾਂ ਰੋਸ ਝੰਡੇ, ਹਾਲਾਤ ਕਿੱਦਾਂ ਦੇ ਬਣੇ ਹੋਏ ਆ?
ਦੇਖੋ ਜੀ, ਇਹ ਪੰਜਾਬ ਸਰਕਾਰ ਦਾ ਤਾਨਾਸ਼ਾਹ ਰਵੱਈਆ ਆ। ਜਿੱਥੇ ਜਿੱਥੇ ਭਗਵੰਤ ਮਾਨ ਜਾ ਰਿਹਾ, ਉੱਥੇ ਉੱਥੇ ਲੋਕਾਂ ਤੇ, ਜਿਹੜੇ ਹੱਕ ਮੰਗਦੇ ਲੋਕ ਆ, ਉਹਨਾਂ ਤੇ ਤਸ਼ੱਦਦ ਹੋ ਰਿਹਾ। ਪਰਸੋਂ ਵੀ ਇੱਕ ਨੌਜਵਾਨ ਜਿਹੜਾ ਉਹਦੀ ਰੈਲੀ ਦੇ ਵਿੱਚ ਉਹਨੇ ਵਿਰੋਧ ਕੀਤਾ ਕਿ ਸਾਨੂੰ ਰੁਜ਼ਗਾਰ ਚਾਹੀਦਾ, ਉਹਦੇ ਉੱਤੇ ਉਹਨੂੰ ਗੁੰਡਿਆਂ ਨੇ, ਉਹਦੇ ਜਿਹੜੇ ਭਗਵੰਤ ਮਾਨ ਸਰਕਾਰ ਦੇ ਗੁੰਡੇ ਆ, ਉਹਨਾਂ ਨੇ।